ਲੋਕ ਸਭਾ ਚੋਣਾਂ ਦੇ ਸਬੰਧ ਵਿੱਚ ਫਗਵਾੜਾ ਵਿਖੇ ਭਾਜਪਾ ਪਾਰਟੀ ਦੇ ਆਗੂਆਂ ਅਤੇ ਵਰਕਰਾਂ ਦੀ ਇੱਕ ਮੀਟਿੰਗ ਹੋਈ, ਜਿਸ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਦੌਰਾਨ ਮੀਟਿੰਗ ਵਿੱਚ ਆਏ ਹੋਏ ਆਗੂਆਂ ਤੇ ਵਰਕਰਾਂ ਨੇ ਕਿਹਾ ਕਿ ਫਗਵਾੜਾ ਵਿੱਚ ਲੋਕਾਂ ਦਾ ਭਾਜਪਾ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਅਤੇ ਇਹ ਸੀਟ ਭਾਜਪਾ ਦੀ ਝੋਲੀ ਵਿੱਚ ਜਾਵੇਗੀ। ਨਾਲ ਹੀ ਸਾਰਿਆਂ ਨੇ ਹਲਕਾ ਵਾਸੀਆਂ ਨੂੰ ਅਪੀਲ ਕੀਤੀ ਕਿ ਹਲਕਾ ਹੁਸ਼ਿਆਰਪੁਰ ਤੋਂ ਭਾਜਪਾ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਈਏ, ਤਾਂ ਜੋ ਅਧੂਰੇ ਵਿਕਾਸ ਕਾਰਜ ਨੇਪਰੇ ਚੜ੍ਹ ਸਕਣ।
ਅੱਜ ਹੁਸ਼ਿਆਰਪੁਰ ਹਲਕੇ ਦੇ ਇਲੈਕਸ਼ਨ ਦੇ ਸੰਬੰਧ ਵਿੱਚ ਫਗਵਾੜੇ ਫਗਵਾੜਾ ਵਿਧਾਨ ਸਭਾ ਦੀ ਸਾਰੇ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਸੀਨੀਅਰ ਲੀਡਰ ਤੇ ਕਾਰਜਕਰਤਾ ਸੀ, ਉਹਨਾਂ ਦੀ ਇੱਕ ਮੀਟਿੰਗ ਹੋਈ ਹੈ ਔਰ ਇਸ ਹੰਗਾਮੀ ਮੀਟਿੰਗ ਦੇ ਵਿੱਚ ਬੜੇ ਜ਼ੋਰ ਸ਼ੋਰ ਦੇ ਨਾਲ ਕੱਲ੍ਹ ਤੋਂ ਟੀਮ ਦਾ ਜਿਹੜਾ ਪ੍ਰਚਾਰ ਆ, ਉਹ ਤਾਂ ਆਲਰੇਡੀ ਅੱਗੇ ਹੀ ਚੱਲ ਰਿਹਾ ਆ, ਪਰ ਕੱਲ੍ਹ ਤੋਂ ਫਗਵਾੜੇ ਦੇ ਵਿੱਚ ਇੱਕ ਭਾਰਤੀ ਜਨਤਾ ਪਾਰਟੀ ਦਾ ਨਿਆ ਰੂਪ ਦੇਖਣ ਨੂੰ ਮਿਲੂਗਾ ਔਰ ਬਹੁਤ ਜਲਦ ਭਾਰਤੀ ਜਨਤਾ ਪਾਰਟੀ ਦਾ ਕਾਰਿਆਲਿਆ ਵੀ ਖੁੱਲ੍ਹਣ ਜਾ ਰਿਹਾ ਆ। ਮੈਂ ਸਮੂਹ ਫਗਵਾੜਾ ਵਾਸੀਆਂ ਨੂੰ, ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਇਹ ਅਪੀਲ ਕਰਦਾ, ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਤਰੀਕ ਨੂੰ ਜਦੋਂ ਇਲੈਕਸ਼ਨ ਆ, ਹੁੰਮ ਹੁਮਾ ਕੇ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਤੇ ਮੋਹਰ ਲਾਈਏ, ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਕਾਮਯਾਬ ਬਣਾਈਏ। ਜਿੱਦਾਂ ਪਹਿਲੋਂ ਸੋਮ ਪ੍ਰਕਾਸ਼ ਜੀ ਨੇ ਫਗਵਾੜੇ ਤੇ ਹੁਸ਼ਿਆਰਪੁਰ ਦੇ ਵਿਕਾਸ ਦੇ ਵਿੱਚ ਆਪਣਾ ਯੋਗਦਾਨ ਦਿੱਤਾ ਔਰ ਜਿਹੜੇ ਅਧੂਰੇ ਕੰਮ ਰਹਿ ਗਏ ਆ, ਕਿਉਂਕਿ ਵਿਕਾਸ ਇੱਕ ਐਸੀ ਚੀਜ਼ ਆ ਜਿਹੜੀ ਕਦੇ ਵੀ ਜ਼ਿੰਦਗੀ ਦੇ ਵਿੱਚ ਉਹਦਾ ਐਂਡ ਨਹੀਂ ਹੁੰਦਾ, ਔਰ ਜਿਹੜੇ ਅਧੂਰੇ ਕੰਮ ਰਹਿ ਗਏ ਆ, ਉਹਨੂੰ ਇੱਕ ਵਾਰੀ ਫਿਰ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦੇ ਹੱਥ ਮਜ਼ਬੂਤ ਕਰਕੇ ਭਾਰਤੀ ਜਨਤਾ ਪਾਰਟੀ ਦੀ ਸੀਟ ਨੂੰ ਮੋਦੀ ਦੀ ਝੋਲੀ ਦੇ ਵਿੱਚ ਪਾ ਕੇ ਹੁਸ਼ਿਆਰਪੁਰ ਹਲਕੇ ਦਾ ਮੁੜ ਕੇ ਇੱਕ ਵਧੀਆ ਨਿਖਾਰ ਕਰੀਏ ਤੇ ਭਾਰਤ ਨੂੰ ਇੱਕ ਵਾਰੀ ਫਿਰ ਸ਼੍ਰੀ ਆਪਣਾ ਅਟਲ ਆਪਣਾ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਵਿਸ਼ਵ ਗੁਰੂ ਬਣਾਈਏ। ਇਹਦੀ ਮੈਂ ਕਾਮਨਾ ਕਰਦੇ ਹੋਏ ਸਾਰਿਆਂ ਦੇ ਅੱਗੇ ਫਿਰ ਬੇਨਤੀ ਕਰਦਾ, ਇੱਕ ਤਰੀਕ ਨੂੰ ਹੁੰਮ ਹੁਮਾ ਕੇ ਆਪਣੇ ਮਤ ਦਾ ਜ਼ਰੂਰ ਪ੍ਰਯੋਗ ਕਰਿਓ। ਜੈ ਸ਼੍ਰੀ ਰਾਮ, ਜੈ ਭਾਰਤ।
ਹੁਸ਼ਿਆਰਪੁਰ ਲੋਕ ਸਭਾ ਦੀ ਕੰਪੇਨ ਦੇ ਦੌਰਾਨ ਅਸੀਂ ਜਿੱਥੇ ਭੁਲੱਥ 'ਚ ਸਾਡੇ ਪ੍ਰਧਾਨ ਸਾਹਿਬ ਖੋਜੇਵਾਲ ਸਾਹਿਬ ਉਹ ਕੰਪੇਨ ਕਰ ਰਹੇ ਹੈ, ਉਸਦੇ ਨਾਲ ਨਾਲ ਅਸੀਂ ਚੱਬੇਵਾਲ ਦੇ ਇੱਕ ਵੱਡਾ ਜਲਸਾ ਕੀਤਾ ਔਰ ਫਗਵਾੜੇ ਦੇ ਅੰਦਰ ਕਾਰਜਕਰਤਾ ਦੀ ਬੈਠਕ ਹੋਈ। ਜਿਸ ਤਰ੍ਹਾਂ ਦਾ ਲੋਕਾਂ ਦਾ ਭਰਵਾਂ ਹੰਗਾਰਾ ਮਿਲ ਰਿਹਾ ਹੈ, ਜਿਹੜੀ ਇਹ ਸੀਟ ਹੈ ਹੁਸ਼ਿਆਰਪੁਰ ਦੀ, ਜਿਹੜੀ ਲੋਕ ਸਭਾ ਦੀ ਸੀਟ ਹੈ, ਅਸੀਂ ਦੂਸਰੀ ਵਾਰ ਭੈਣ ਅਨੀਤਾ ਸੋਮ ਪ੍ਰਕਾਸ਼ ਜੀ, ਕਿਉਂਕਿ ਪਹਿਲਾਂ ਸਾਡੇ ਸੋਮ ਪ੍ਰਕਾਸ਼ ਜੀ ਜਿੱਤੇ ਤੇ ਪਰਿਵਾਰ ਦੂਸਰੀ ਵਾਰ ਅਸੀਂ ਇਹ ਸੀਟ ਜਿੱਤਣ ਜਾ ਰਹੇ ਹਾਂ। ਔਰ ਜੋ ਸਾਡਾ ਨਾਅਰਾ ਹੈ, ਜੋ ਸਾਨੂੰ ਲੋਕਾਂ ਦੀ ਜਿਸ ਤਰ੍ਹਾਂ ਦਾ ਰਿਸਪੌਂਡ ਹੈ ਕੰਟਰੀ 'ਚ, ਅਸੀਂ ਨਾਅਰਾ ਦਿੱਤਾ ਹੈ ਅਬ ਕੀ ਬਾਰ ਚਾਰ ਸੌ ਕੇ ਪਾਰ, ਔਰ ਚਾਰ ਸੌ 'ਚ ਇੱਕ ਸੀਟ ਜਿਹੜੀ ਹੈਗੀ ਹੈ ਉਹ ਹੁਸ਼ਿਆਰਪੁਰ ਦੀ ਵੀ ਹੋਏਗੀ, ਐਸਾ ਸਾਨੂੰ ਪੂਰਾ ਭਰੋਸਾ ਹੈ ਜਨਤਾ ਦੇ ਭਰਵੇਂ ਹੁੰਗਾਰੇ ਦੇ ਕਾਰਨ।
ਸਰ, ਲੋਕਾਂ 'ਚ ਜਾ ਰਹੇ ਆ, ਕਿਹੜੇ ਮੁੱਦਿਆਂ ਨੂੰ ਲੈ ਕੇ ਜਾ ਰਹੇ ਆ?
ਦੇਖੋ, ਭਾਰਤੀ ਜਨਤਾ ਪਾਰਟੀ ਦਾ ਹਮੇਸ਼ਾ ਮੁੱਦਾ, ਚਾਹੇ ਕਿਸੇ ਖੇਤਰ 'ਚ ਚੁਣਾਵ ਹੋਣ, ਚਾਹੇ ਕੋਈ ਪਾਰਲੀਮੈਂਟ ਦੇ ਚੁਣਾਵ ਹੋਣ ਜਾਂ ਅਸੈਂਬਲੀ ਦੇ ਚੁਣਾਵ, ਸਾਡਾ ਏਜੰਡਾ ਸਿਰਫ ਤੇ ਸਿਰਫ ਵਿਕਾਸ ਦਾ ਰਹਿੰਦਾ। ਸਾਡਾ ਏਜੰਡਾ ਜਨਹਿੱਤ 'ਚ ਬਣਾਈ ਬਣੀਆਂ ਹੋਈਆਂ ਯੋਜਨਾਵਾਂ 'ਤੇ ਰਹਿੰਦਾ ਤੇ ਸਾਡਾ ਜਿਹੜਾ ਉਹ ਹੈ ਦੂਸਰਾ ਸਾਡਾ ਮੁੱਦਾ ਰਹਿੰਦਾ ਉਹਦਾ ਸੁਰੱਖਿਆ ਦਾ, ਉਹ ਇੰਟਰਨਲ ਸੁਰੱਖਿਆ ਵੀ, ਉਹ ਐਕਸਟਰਨਲ ਸੁਰੱਖਿਆ ਵੀ। ਤੋਂ ਅਸੀਂ ਵਿਕਾਸ ਦੇ ਮੁੱਦੇ ਨੂੰ ਲੈ ਕੇ ਜਨਤਾ ਜਾ ਰਹੇ ਹਾਂ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।